ਤੇ ਤੁਹਾਡਾ ਸਾਰੇ ਹੰਦਾ ਗਰਦਾਸਪੁਰ ਤੇ ਮੀਡੀਆ ਅਕਾਦਮੀ ਦਾ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਏ ਹੋ ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ ਜ਼ਿਲ੍ਹੇ ਦੇ ਸਾਦੇ ਅਧਿਕਾਰੀਆਂ ਦੇ ਨਾਲ ਜਿਹੜਾ ਕਿਉਂਕਿ ਅੱਜ ਇੱਕ ਕੈਪਟਨ ਮਿਨਿਸਟਰ ਬੇਦੀ ਡਿਊਟੀ ਆ ਗਰਦਾਸਪੁਰ ਪਠਾਨਕੋਟ ਬੈਂ ਅਨਸਾਦ ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ ਫਿਰ ਜਨਦਤ ਦੀ ਆ ਗਈ ਉਦੋਂ ਬਿਜੀ ਨੇ ਮੀਟਿੰਗ ਨਹੀਂ ਹੋਈ ਚਾਹ ਪੰਜ ਮਹੀਨੇ ਤੋਂ ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਕਾਸ ਜਿਹੜਾ ਛੇ ਰੰ ਦਾ ਪਿੰਡਾਂ ਦਾ ਜੋ ਜੋ ਸਮੱਸਿਆਵਾਂ ਉਹ ਡਿਸਕਸ ਕੀਤੀਆਂ ਕਿਉਂਕਿ ਸਾਡੇ ਬਾਂਜੋਗ ਮੁੱਖ ਮੰਤਰੀ ਸਾਹਿਬ ਸਦਾ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ ਉਹ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰੀ ਤੁਸੀਂ ਦੇਖਿਆ ਹੀ ਆ ਕੱਲ ਬਸੋਂ ਸੀਆ ਸਾਹਿਬ ਦੀਨਾਂ ਨਗਰ ਆ ਕੇ ਅਦਗਾਟਨ ਕਰਕੇ ਗਏ ਪੁਲ ਦਾ ਹਰ ਪਾਸੇ ਮਤਲਬ ਰੋਜ਼ ਐਵਰੀ ਡੇ ਚੱਲਦਾ ਸੋ ਉਦੇ ਸਬੰਧ ਵਿੱਚ ਅਸੀਂ ਬਲ ਰਿਪੋਰਟ ਲਈ ਹੈ ਔਰ ਆਪਣੀਆਂ ਕੁਝ ਡਿਊਟੀਆਂ ਵੀ ਲਾਈਆਂ ਕੋਈ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਕੁਝ ਥਾਵਾਂ ਤੇ ਜੇ ਕਮੀਆਂ ਨੇ ਔਰ ਮੈਨੂੰ ਲੱਗਦਾ ਕਿ ਆ ਮਹੀਨਾ ਜਿਹੜਾ ਇਹ ਬਸਾਦ ਦਾ ਮਹੀਨਾ ਹੁੰਦਾ ਥੋੜਾ ਜਿਹਾ ਕੰਮਕੰਚ ਔਖ ਹੋਊਗੀ ਪਰ ਅਸੀਂ ਕੰਮ ਨਹੀਂ ਬੰਦ ਕਰਾਂਗੇ ਆਪਣਾ ਕੰਮ ਜਿਹੜਾ ਚਾਲੂ ਰਾਊਗਾ ਔਰ ਕੰਮ ਨੂੰ ਵਧੀਆ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬ ਦੇਇਆ ਸਾਡੇ ਉਹਨਾਂ ਨੇ ਸਾਨੂੰ ਚੁਣਿਆ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੜਾਈਆਂ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਆ ਉਹ ਅਸੀਂ ਦੇਣ ਲਈ ਬਿਲਕੁਲ ਉਤੈਕ ਹਾਂ। ਕਈ ਹਕਤਾਂ ਰਸ਼ ਕਰਦਾ ਕਿ ਇਹ ਮੈਂ ਅਧਿਕਾਰੀ ਫੋਣੀ ਚੁੱਕ ਦੇਣਾ ਦੇ ਖਾਸ ਕਰਕੇ। ਕੋਈ ਗੱਲ ਉਹ ਕਹਿਤਾ ਅਧਿਕਾਰੀ ਨੂੰ ਕਹਿ ਵੀ ਦਿੱਤਾ ਉਹਦਾ ਉਹਨੂੰ ਸਮਝਾਇਆ ਵੀ ਇਹ ਬੜੀ ਗਲਤ ਗੱਲ ਹੈ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਹਲਕਿਆਂ ਚ ਚਾਜਾਂ ਦਾ ਸਾਡੇ ਬਲਾਕ ਪ੍ਰਧਾਨਾਂ ਦਾ ਪਾਰਟੀ ਦੇ ਸਾਡੇ ਆਗੂਆਂ ਦਾ ਸਭ ਦਾ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਕਾਤ ਜਿਹੜਾ ਹੁੰਦਾ ਹੈ ਸਰਕਾਰ ਦਿੱਤਾ ਹੈ ਕਲਨੌਰ ਦੇ ਵਿੱਚ ਕਿ ਗਊਸ਼ਾਲਾ ਦਾ ਮਸਲਾ ਉੱਥੇ ਹੈ ਗਊਆਂ ਮਰਦੀਆਂ ਪੀਂਆਂ ਸਰਕਾਰ ਗਊਸ਼ਾਲਾ ਦੀ ਇਹ ਨਾ ਕਲਨੌਰ ਦੇ ਵਿੱਚ ਕੋਈ ਗਊਆਂ ਮਰਦੀਆਂ ਪੀਂਆਂ ਕੋਈ ਚਾਰੇ ਦਾ ਪ੍ਰਬੰਧ ਨਹੀਂ ਹੈਗਾ ਜੀ ਸਮਾਜ ਸੇਵੀ ਬੰਦੇ ਨੇ ਆਪ ਦਰਾਹੀ ਕਰਕੇ ਕਿਉਂ ਨਹੀਂ ਹੈ ਜੀ ਸਰ ਉੱਤੇ ਕੌਂਸਲ ਤੋਂ ਟ੍ਰਾਂਸਫਰ ਕਰਵਾ ਲਓ ਅਪਨ ਲਾਸਟ ਨਹੀਂ ਦੇ ਉਹ ਕਦਾ ਦੇ ਦੇਖੋ ਜੀ ਮੈਨੂੰ ਤੁਸੀਂ ਦੱਸਿਆ ਕਦਾ ਦੇ ਮੈਂ ਕਦਾ ਕੇ ਸਰ ਕਿਹੜੀ ਜੋ ਕਿ ਜੁਕਰੇਨ ਚ ਜਿਹੜੇ ਮੁੰਡੇ ਫਸੇ ਹੋਏ ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਏ ਕੀ ਕਾਰਨ ਇਹਦਾ ਨਹੀਂ ਨਹੀਂ ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ ਪਰਸੋ ਚੌਥੀ ਸਾਡੀ ਗੱਲ ਹੋਈ ਹੈ ਰਸ਼ੀਆ ਦੇ ਵਿੱਚ ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਉਹਨਾਂ ਨੂੰ ਪਤਾ ਨਹੀਂਗਾ ਉਹਨਾਂ ਨੂੰ ਹੁੰਦਾ ਕਿ ਸ਼ਾਇਦ ਅਸੀਂ ਭਰਤੀ ਹੋ ਗਏ ਤੇ ਸਾਨੂੰ ਇੱਥੋਂ ਦੇ ਕੋਈ ਕਾਗਜ਼ ਮਿਲ ਜਾਣਗੇ ਉਹ ਜਿਹੜਾ ਇਹਨਾਂ ਨੇ ਖੁਦ ਐਗਰੀਮੀਟ ਕੀਤਾ ਨਾ ਉੱਥੋਂ ਦੀ ਸਰਕਾਰਾਂ ਦਾ ਉਹ ਇੱਕ ਅਦਾਹ ਦੇ ਵਿੱਚ ਪ੍ਰੋਬਲਮ ਹੈ ਪਰ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ મોદી ਜੀ ਵੀ ਗਏ ਉਹ ਵੀ ਮਾਮਲਾ ਠਾਕ ਹੈ ਅਸੀਂ ਪੂਰਾ ਲੱਗੇ ਆ ਇੱਕ ਦੋਸਤਾਂ ਦੀ ਸਰਕਾਰ ਵੀ ਲੱਗੀ ਐ ਅਸੀਂ ਵੀ ਲੱਗੇ ਆ ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ ਕੁਝ ਚੰਨੀ ਹਾਵਲ ਪਾਲ ਉਹ ਇੱਕ ਬੜਾ ਬਿਆਨਬਾਜ਼ੀ ਕਰਦੇ ਪਏ ਨੇ ਕਿਹਦਾ ਜੀ ਚੰਨੀ ਜੀ ਚੰਨੀ ਹਾਵਲ ਪਾਲ ਉਹ ਬੜੀ ਬਿਆਨਬਾਜ਼ੀ ਕਰ ਚਲੋ ਉਹਨਾਂ ਨੂੰ ਧੁਕਾ ਦੇ ਜੋ ਮਜ਼ੀ ਬੋਲਣ ਸਭ ਦੇ ਕਲੀ ਗੱਲ ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰ ਦੇ ਕਿ ਇੱਕ ਬੰਦਾ ਕੁਝ ਕਹਿ ਰਿਹਾ ਦੂਜਾ ਕੁਝ ਕਹਿ ਰਿਹਾ ਤੀਜਾ ਕੁਝ ਕਹਿ ਰਿਹਾ ਚੌਥਾ ਕੁਝ ਕਹਿ ਰਿਹਾ ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਪੰਜਾਬ ਚ ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ ਲਓ ਸੋ ਇਸ ਕਰਕੇ ਬਹੁਤ ਅਨੁਸ਼ੀਰਸ ਲੈਣ ਦੀ ਲੋੜ ਹੈ